ਜੇ ਕੋਈ ਗੱਲਬਾਤ ਹੋਵੇ ਇਹਨਾਂ ਨੂੰ ਪੁੱਛ ਲਿਓ। ਮੇਰਾ ਪਿੰਡ ਸਹਾਰਨਾ ਭਰਾਵੋ, ਅੱਡੇ ਤੇ ਮੇਰਾ ਘਰ ਆ। ਸਾਡੇ ਪਿੰਡ ਇੱਕ ਬਾਬਾ, ਹਰੇਕ ਪਿੰਡ ਬਾਬੇ ਆ, ਇਹਨਾਂ ਤੋਂ ਵੀ ਬਚੋ। ਜੇ ਤੁਹਾਡੇ ਪਿੰਡ ਕੋਈ ਬਾਬਾ ਹੋਵੇ, ਆਂਢ ਗੁਆਂਢ ਦੇ ਵਿੱਚ ਹੋਵੇ, ਜਿਹੜਾ ਕਹਿ ਦਿੰਦਾ ਮੇਰੇ ਕੋਲ ਆ ਜੋ ਵੀਰਵਾਰ, ਤੁਹਾਡੀ ਮੈਂ ਇੱਥੇ ਬੈਠਾ ਬੈਠਾ ਚੀਜ਼ ਦੱਸ ਦੂੰਗਾ। ਤੁਸੀਂ ਇੱਕ ਦਿਨ ਜਾ ਕੇ, ਬਹੁਤ ਇੱਕ ਦਿਨ ਜਾ ਕੇ ਬਾਬੇ ਦੇ ਜੋੜੇ ਚੱਕ ਲਿਓ, ਉਹਨਾਂ ਨਹੀਂ ਪਤਾ ਲੱਗਣਾ ਮੇਰੇ ਜੋੜੇ ਕਿਹੜਾ ਲੈ ਗਿਆ। ਉਹ ਫਿਰ ਭਲਾ ਦੂਜੇ ਦਾ ਕੀ ਦੱਸ ਦੂਗਾ? ਜੇ ਉਹ ਇੰਨਾ ਕੁਝ ਲੋਕ ਦੱਸ ਦਿੰਦੇ ਹੋਣ, ਫਿਰ ਇਹਨਾਂ ਨੂੰ ਪੁਲਿਸ ਵਾਲੇ ਭਰਤੀ ਕਰ ਲੈਣ ਵੀ ਦੱਸੀ ਕਿਹੜਾ ਭੁੱਕੀ ਵਾਲਾ ਕਿੱਧਰ ਗਿਆ। ਫਿਰ ਇਹਨਾਂ ਨੂੰ ਕੋਈ ਸਰਕਾਰੀ ਨੌਕਰੀ ਮਿਲ ਜੇ। ਮੇਰੇ ਬਾਹਰ ਕੋਲ ਮੈਂ ਇੱਕ ਚੌਂਕੜੀ ਬਣਾ ਰੱਖੀ ਉੱਚੀ ਜੀ, ਮੈਂ ਕਈ ਵਾਰੀ ਉੱਥੇ ਬਹਿ ਜਾਨਾਗਾ। ਸਾਡੇ ਪਿੰਡ ਦੀ ਜਦੋਂ ਬੱਸ ਆਉਂਦੀ ਆ, ਲੋਕ ਉਤਰ ਕੇ ਪਿੰਡ 'ਚ ਵੜਨਾ ਸ਼ੁਰੂ ਹੋ ਜਾਂਦੇ ਆ। ਕਈ ਲੋਕ ਉਤਰ ਜਾਂਦੇ, ਮੈਨੂੰ ਪੁੱਛ ਜਾਂਦੇ ਆ ਬਾਬੇ ਬਾਰੇ, ਕੀ ਕਹਿੰਦੇ ਆ ਉਹ? ਕਾਕਾ, ਸਿਆਣੇ ਦਾ ਘਰ ਕਿਹੜਾ? ਮੈਂ ਕਿਹਾ ਅਸੀਂ ਕਮਲੇ ਆ। ਅਸੀਂ ਵੀ ਸਿਆਣੇ ਆ ਭਾਈ। ਇੱਥੇ ਦੋ ਤਰ੍ਹਾਂ ਦੇ ਲੋਕ ਵੱਸਦੇ ਆ ਭਰਾਵੋ। ਜੇ ਉਹ ਸਿਆਣਾ, ਫਿਰ ਆਪਾਂ ਕਮਲੇ ਆ। ਫਿਰ ਉਹ ਬਾਬਾ ਕਦੋਂ ਬਣ ਗਿਆ ਭਾਈ? ਉਹ ਬੰਦਾ ਨਹਾਉਂਦਾ ਨਹੀਂ, ਉਹਦੇ ਸਿਰ ਦੇ ਵਾਲ ਜੁੜ ਗਏ। ਹੁਣ ਤੁਸੀਂ ਜਦੋਂ ਉੱਠ ਕੇ ਘਰੇ ਜਾਓਗੇ ਨਾ, ਤੜਕੇ ਉੱਠੋਗੇ, ਤੜਕੇ ਆਪਾਂ ਕਈ ਵਾਰੀ ਖੇਤ ਜਾਂਦੇ ਆ, ਤੁਰੇ ਜਾਂਦੇ ਆ, ਸਾਈਕਲ ਤੇ ਵੀ ਵਗ ਜਾਂਦੇ ਆ। ਸੜਕ ਦੇ ਵਿਚਾਲੇ ਭਰਾਵੋ ਇੱਕ ਰੋੜਾ ਡਿੱਗਿਆ ਪਿਆ ਨਜ਼ਰ ਪਊ ਤੁਹਾਡੇ। ਜੇ ਤੁਹਾਡੇ ਕੋਲੇ ਟਾਈਮ ਹੋਵੇ, ਚਾਰੇ ਪਾਸੇ ਦੇਖ ਕੇ ਵੀ ਸੜਕ ਤੇ ਕੋਈ ਚੀਜ਼ ਤਾਂ ਨਹੀਂ ਆਉਂਦੀ, ਰੋੜਾ ਚੱਕ ਕੇ ਪਰਾਂ ਧਰ ਦਿਓ, ਕਿਉਂਕਿ ਰਾਤ ਨੂੰ ਕੋਈ ਮੋਟਰਸਾਈਕਲ ਨਹੀਂ ਡਿੱਗੂਗਾ। ਤੇ ਫੇਰ ਆਪਾਂ ਨੂੰ ਕੋਈ ਅਖੰਡ ਪਾਠ, ਕੋਈ ਜਗਰਾਤਾ ਕਰਾਉਣ ਦੀ ਲੋੜ ਨਹੀਂ ਪੈਣੀ। ਜੇ ਕਿਸੇ ਦੇ ਘਰੇ ਫੁੱਲ ਲੱਗੇ ਨੇ, ਖੇਤ ਵਿੱਚ ਲੱਗੇ ਨੇ, ਤੁਹਾਡੇ ਘਰੇ ਕੋਈ ਆ ਕੇ ਕਹੇ, "ਆ ਭਾਈ ਦੋ ਮੈਂ ਗਮਲੇ ਚੋਂ ਫੁੱਲ ਤੋੜ ਕੇ ਲੈ ਜਾਂ।" ਉਹਨੂੰ ਪੁੱਛੋ, "ਭਾਈ ਕੀ ਕਰੇਗਾ?" ਕਹਿੰਦਾ, "ਮੈਂ ਜਾਂਦਾ ਜਾਂਦਾ ਗੁਰਦੁਆਰੇ ਮੱਥਾ ਟੇਕੂੰ।" ਉਹਨੂੰ ਕਹੋ, ਜਦੋਂ ਬਾਬੇ ਨੂੰ ਇੱਥੇ ਨਹੀਂ ਸੋਹਣੇ ਲੱਗਦੇ, ਉੱਥੇ ਕੀ ਸੋਹਣੇ ਲੱਗਣਗੇ? ਤੁਹਾਡੇ ਘਰਾਂ ਵਿੱਚ ਜੋਗੀ ਬਾਬਾ ਆਉਂਦਾ, ਕਿਸੇ ਨੂੰ ਆਟਾ ਨਾ ਪਾਓ, ਕਿਸੇ ਨੂੰ ਪੈਸਾ ਨਾ ਦਿਓ, ਉਹਨਾਂ ਨੂੰ ਚੰਗੀ ਸਿੱਖਿਆ ਦੇ ਦਿਓ, ਮਹਿੰਗਾਈ ਘਟ ਜੂ। ਕਮਾਉਣ ਵਾਲੇ ਘੱਟ ਆ, ਵਿਹਲੜ ਖਾਣ ਵਾਲੇ ਵੱਧ ਆ। ਤੇ ਜੋਗੀ ਆਪਣੇ ਘਰਾਂ ਵਿੱਚ ਮੰਗਦਾ, ਕੀ ਕਹਿੰਦਾ? "ਇਹ ਭਾਈ ਆਟਾ ਪਾਓ, ਰੱਬ ਤੁਹਾਨੂੰ ਬਾਹਲਾ ਦੇਊ।" ਉਹਨੂੰ ਕਹਿੰਦੇ, ਰੱਬ ਤਾਂ ਹੌਲੀ ਹੌਲੀ ਦੇਊ। ਜੇ ਉਹ ਪੁੱਛੂਗਾ, ਹੌਲੀ ਹੌਲੀ ਕਿਵੇਂ ਦੇਊਗਾ? ਉਹਨੂੰ ਕਹਿੰਦੇ, ਆਦਾ ਸਮਝਾ ਦਾਂ। ਉਹਨੂੰ ਕਹਿੰਦੇ, ਅਸੀਂ ਕਣਕ ਬੀਜ ਕੇ ਆਏ ਸੀਗੇ, ਰੇਹ ਸਪਰੇ ਅਸੀਂ ਪਾ ਕੇ ਆਏ ਸੀਗੇ, ਪਾਣੀ ਵੀ ਅਸੀਂ ਲਾ ਕੇ ਆਏ ਸੀ, ਪਰ ਅਸੀਂ ਬੱਲੀਆਂ ਨਹੀਂ ਲਾਈਆਂ, ਬੱਲੀਆਂ ਆਟੋਮੈਟਿਕ ਆ ਗਈਆਂ। ਰੱਬ ਉਹਨਾਂ ਦੀ ਮਦਦ ਕਰਦਾ ਭਰਾਵੋ, ਜਿਹੜੇ ਆਪਣੀ ਮਦਦ ਆਪ ਕਰਦੇ ਆ। ਵਿਹਲਿਆਂ ਨੂੰ ਖਵਾਉਣਾ ਪਾਪ ਆ। ਮੈਂ ਕੱਲ੍ਹ ਬੱਸ ਵਿੱਚ ਬੈਠਾ, ਇੱਕ ਆ ਕੇ ਅੰਨ੍ਹਾ ਮੈਨੂੰ ਕਹਿੰਦਾ, "ਇਹ ਸਰਦਾਰ ਜੀ, 2 ਰੁਪਈਏ ਦੇ ਦਿਓ।" ਕਹਿੰਦਾ, "ਮੈਂ ਅੰਨ੍ਹਾ।" ਮੈਂ ਕਿਹਾ, "ਭਾਈ, ਇੱਕ ਅੱਖ ਨਾਲ ਤੈਨੂੰ ਦੀਂਹਦਾ ਗਾ।" ਕਹਿੰਦਾ, "ਚੰਗਾ, ਇੱਕ ਦੇ ਦੇ।" ਉਹਨੇ ਆਪਦਾ ਵਕਤ ਬਚਾ ਲਿਆ।
ਆਹ ਮੇਰੇ ਕੋਲ ਇੱਕ ਕਾਗਜ਼ ਆ। ਕੋਈ ਗੁਰਦੁਆਰਾ, ਡੇਰਾ, ਮੰਦਿਰ, ਮਸਜਿਦ ਨਹੀਂ ਮਾੜੀ, ਇਹਨਾਂ ਵਿੱਚ ਬੈਠੇ ਕੁਝ ਲੋਕ ਮਾੜੇ ਆ, ਉਹਨਾਂ ਦੀ ਗੱਲ ਕਰੀਏ। ਛੋਟੇ ਛੋਟੇ ਬੱਚੇ ਬਾਬਿਆਂ ਕੋਲੇ ਜਾਂਦੇ ਆ। ਬਾਬਾ ਕਹਿੰਦਾ, ਕਿਵੇਂ ਆ ਗਏ ਭਗਤੋ? ਬਾਬਾ ਜੀ ਆ ਗਏ, ਬੈਠੋ। ਐਂ ਕਰੋ, ਆਹ ਕਾਗਜ਼ ਲੈ ਜਾਓ, ਇਹਦੀ ਇੱਕ ਬੋਤਲ ਲੈ ਕੇ ਆਓ। ਬੱਚੇ ਕਹਿੰਦੇ, ਬਾਬਾ, ਇਹਦੀ ਬੋਤਲ ਨਹੀਂ ਹੁੰਦੀ, ਇਹ ਕਾਗਜ਼ ਆ। ਕਹਿੰਦਾ, ਬੱਚਾ ਗਾਹਾਂ ਨਾ ਗੱਲ ਕਰੀਂ, ਲੈ ਫਿਰ ਮਾਰ ਦੇ ਫੂਕ, ਤਜਰਬਾ ਦਿਖਾ ਦਈਏ। ਉਹਦੇ ਹੱਥ ਵਿੱਚ ਇੱਕ ਡੰਡਾ ਸੀ ਬੱਚਿਓ, ਛੋਟਾ ਜਿਹਾ ਡੰਡਾ। ਲਾ ਕੇ ਉਹਨੇ ਡੰਡਾ ਸਿੱਟਤਾ, ਮੈਂ ਵੀ ਸਿੱਟਤਾ। ਐ ਫੜ ਕੇ ਕਾਗਜ਼ ਨੂੰ ਐ ਕੀਤਾ ਜਾਂਦਾ, ਫਿਰ ਇਹਦੀ ਐ ਤਹਿ ਲਾ ਲਓ ਭਰਾਵੋ। ਤਹਿ ਦਾ ਮਤਲਬ ਇਹ ਹੁੰਦਾਗਾ, ਉਹਨੂੰ ਗੁੱਛ ਮੁੱਛ ਕਰਕੇ ਕਾਗਜ਼ ਨੂੰ ਛੋਟਾ ਜਿਹਾ ਕਰ ਲਿਆ। ਛੋਟੇ ਦਾ ਮਤਲਬ ਇਹ ਹੁੰਦਾ, ਉਹਨੇ ਲੁਕਾਉਣ ਨੂੰ ਜਗ੍ਹਾ ਬਣਾ ਲਈ ਆ। ਦੋ ਗੇੜੇ ਦੇ ਕੇ ਆਹ ਕੰਨੀ ਤਾਂ ਹੁੰਦੀ ਆ ਭਰਾਵੋ ਕਰੜੀ, ਇੱਥੋਂ ਫੜ ਕੇ ਫੂਕ ਮਾਰੋ। ਛੋਟੇ ਛੋਟੇ ਬੱਚਿਆਂ ਨੇ ਫੂਕ ਮਾਰੀ, ਉਹਨੇ ਚਲਾਕ ਲੋਕ ਬਾਬੇ ਨੇ ਹੌਲੀ ਹੌਲੀ ਕਾਗਜ਼ ਨੂੰ ਐਂ ਕਰਕੇ ਉਧੇੜਨਾ ਸ਼ੁਰੂ ਕੀਤਾ। ਉਹ ਬੱਚੇ ਕਹਿੰਦੇ, ਬਾਬਾ ਕਮਾਲ ਕਰਤੀ। ਕਾਗਜ਼ ਨੂੰ ਕਹਿੰਦਾ, ਇਹ ਬਣ ਗਿਆ। ਤਾਂ ਹੁਣ ਤੁਸੀਂ ਸਿੱਖ ਲਓ ਵੀ ਨੋਟ ਬਣ ਕਿਵੇਂ ਗਿਆ। ਇਹ ਨੋਟ ਉਹਦੇ ਇੱਥੇ ਲੁਕੋਇਆ ਸੀ, ਉਸ ਨੂੰ ਅਦਲਾ ਬਦਲੀ ਕਰਕੇ ਦਿਖਾ ਗਿਆ ਭਰਾ। ਹੁਣ ਆਪਾਂ ਡੰਡਾ ਚੱਕ ਲਿਆ। ਜੇ ਤਾਂ ਡੰਡਾ ਛੋਟਾ ਗਾ, ਗੀਝੇ ਵਿੱਚ ਪਾ ਲਓ, ਨਾਲ ਨੋਟ ਪਾ ਲਓ, ਹੱਥ ਬਾਹਰ ਖਾਲੀ ਦਿਖਾਓ। ਡੰਡਾ ਵੱਡਾ ਬੈਗ ਵਿੱਚ ਧਰ ਦਿਓ, ਨਾਲ ਕਾਗਜ਼ ਧਰ ਦਿਓ, ਹੱਥ ਉਹਦਾ ਖਾਲੀ। ਹਰ ਇੱਕ ਚੀਜ਼ ਸਾਡੇ ਕੋਲੇ ਹੁੰਦੀ ਆ। ਜੇ ਤੁਹਾਡੇ ਘਰੇ ਹੁਣ ਕੋਈ ਆ ਕੇ ਬੰਦਾ ਕਹੇ, ਮੈਂ ਕਾਗਜ਼ਾਂ ਦੇ ਨੋਟ ਬਣਾ ਦੂੰਗਾ, ਕਿੰਨੇ ਦਾ ਬਈ? 500 ਦਾ, 1000 ਦਾ। ਉਹਨੂੰ ਕਹਿੰਦੇ, ਬਾਬਾ 100 ਰੁਪਿਆ ਬਣਾ। 100 ਰੁਪਿਆ ਤੁਹਾਡੇ ਕੋਲੇ ਹੋਵੇ, ਜਿਹੜਾ ਤੁਹਾਡੇ ਕੋਲੇ 100 ਰੁਪਿਆ, ਉਹਨੂੰ ਨੰਬਰ ਲਿਖ ਕੇ ਦੇ ਦਿਓ, ਬਾਬਾ ਇੰਨੇ ਨੰਬਰ ਦਾ ਨੋਟ ਬਣਾ। ਓਨੇ ਨੰਬਰ ਦਾ ਨੋਟ ਤੁਹਾਡੇ ਕੋਲੇ ਆ, ਉਹ ਬਣਾ ਨਹੀਂ ਸਕਦਾ, ਕਿਉਂਕਿ ਭਰਾਵੋ ਦੂਹਰੇ ਨੰਬਰ ਦਾ ਨੋਟ ਨਹੀਂ ਹੁੰਦਾ। ਤੇ ਆਹ ਜਿਹੜਾ ਮੇਰੇ ਕੋਲੇ ਕਾਗਜ਼ ਸੀਗਾ, ਇਹ ਕਾਗਜ਼ ਤਾਂ ਨਾ ਸਮਝਿਓ, ਇਹ ਭਰਾਵੋ ਕਿਸੇ ਦੀ ਪਰਚੀ ਆ, ਕੋਈ ਸੂਚਨਾ ਫੜਾ ਗਿਆ। ਉਹ ਸੂਚਨਾ ਕਿਹਦੀ ਹੈ ਭਰਾਵੋ, ਉਹ ਧਿਆਨ ਨਾਲ ਸੁਣ ਲਓ। PB 31 2725, ਇੱਕ ਮੋਟਰਸਾਈਕਲ ਖੜਾ ਗਾ ਬਾਹਰ, ਉਹਦੇ ਕੋਲ ਇੱਕ ਜਨਾਨੀ ਖੜੀ ਆ। ਉਹਦੇ ਘਰ ਵਾਲਾ ਕਹਿੰਦਾ, ਕੀ ਪ੍ਰੋਗਰਾਮ ਆ, ਦੇਖਣਾ ਵਾ। ਉਹਨੂੰ ਤਕਰੀਬਨ ਭਰਾਵੋ ਅੱਧਾ ਘੰਟਾ ਹੋ ਗਿਆ ਉਹ ਇੱਥੇ ਬੈਠੇ ਨੂੰ। ਉਹਨਾਂ ਨੇ ਕਿਤੇ ਦੂਰ ਜਾਣਾਗਾ। ਉਹ ਮੇਰਾ ਬਾਈ ਕਿਤੇ ਜੇ ਮੇਰੀ ਬਾਤ ਸੁਣਦਾ, ਉੱਠ ਕੇ ਮੋਟਰਸਾਈਕਲ ਕੋਲੇ ਵਗ ਜੇ, ਆਪਣੀ ਜਿਹੜੀ ਯਾਤਰਾ ਉਹ ਸਫਲ ਕਰੇ। ਉਹ ਜੇ ਉੱਠ ਕੇ ਨਾ ਗਿਆ ਵੀ ਐਵੇਂ ਚੁੱਕੀ ਪ੍ਰੋਗਰਾਮ ਦੇਖਦਾ ਗਿਆ, ਫਿਰ ਉਹਦੇ ਘਰਾਂ ਨੇ ਇੱਕ ਧਮਕੀ ਵੀ ਦਿੱਤੀ ਆ। ਕਹਿੰਦੀ, ਭਾਈ ਜੇ ਤਾਂ ਅਨਾਉਂਸਮੈਂਟ ਕਰਤੀ, ਉਸ ਤੋਂ ਬਾਅਦ ਸਿਰਫ ਹੁਣ ਮੈਂ 5-7 ਮਿੰਟ ਉਡੀਕੂੰ, 5-7 ਮਿੰਟਾਂ ਤੱਕ ਆ ਗਿਆ ਤਾਂ ਆ ਗਿਆ, ਨਹੀਂ ਉਸ ਤੋਂ ਬਾਅਦ ਮੈਂ ਕਦੀ ਕਿਸੇ ਹੋਰ ਨਾਲ ਚਲੀ ਜਾਊਂ। ਲਓ ਜੀ। ਇਹਦੇ ਵਿੱਚ ਮੈਂ ਕੁਛ ਨਾ ਕੁਛ ਬਾਹਰੋਂ ਲੁਕੋ ਕੇ ਲੈ ਕੇ ਆਇਆ, ਜੋ ਕਿ ਚਾਰ ਘਰ ਪਿੱਛੇ ਉਤਰ ਜੂ। ਮੈਂ ਇਹਦੇ ਵਿੱਚ ਕੀ ਲੁਕੋ ਲਏ? ਰੀਬਨ। ਤਿੰਨ ਬੱਚਿਆਂ ਦੀ ਲੋੜ ਪੈਂਦੀ ਆ, ਸਮੇਂ ਦੀ ਕਦਰ ਕਰਾਂਗੇ, ਤਿੰਨ ਕਿੱਥੇ ਆਉਣਗੇ, ਉਹੀ ਸਮਾਂ ਮੇਰੇ ਕੋਲੇ ਬਚੂਗਾ। ਇਹਦੇ ਵਿੱਚ ਰੀਬਨ ਆ, ਰੀਬਨ ਕੱਢ ਲਓ, ਕੱਢ ਲਓ ਬਈ, ਪੁੱਠਾ ਕਰਕੇ ਦਿਖਾਓ, ਖਾਲੀ। ਇਹਦੇ ਵਿੱਚ ਕੱਲੇ ਕੱਲੇ ਗਿਣ ਕੇ ਪਾ ਦੇ ਕਿੰਨੇ ਆ, ਕੱਲੇ ਕੱਲੇ।
ਇਹ ਤਿੰਨ ਰੀਬਨ ਪਾ ਤੇ।
ਤਿੰਨ।
ਹੁਣ ਇਹਨੂੰ ਬਾਬਾ ਕਹਿੰਦਾ, ਤੁਹਾਡੇ ਘਰੇ ਫੋਟੋ ਆ, ਕਿਹੜੇ ਬਾਬੇ ਦੀ ਸੇਵਾ ਕਰਦੇ ਹੋ? ਇੱਥੋਂ ਫੜੋ, ਫੋਟੋ ਦੇ ਉੱਤੋਂ ਦੀ ਸੱਤ ਵਾਰ ਝਾਕ ਕੇ ਲੈ ਕੇ ਆਓ। ਉਹਨੇ ਹੇਰਾ ਫੇਰੀ ਇਹਦੇ ਵਿੱਚ ਕਰ ਕੇ ਤੋਰਤੀ। ਫੋਟੋ ਇੱਕ ਦੇਖਣ ਵਾਸਤੇ ਹੁੰਦੀ ਆ ਭਰਾਵੋ। ਫੋਟੋ ਤੁਹਾਡੇ ਘਰੇ ਲੱਗੀ ਆ ਬਾਬੇ ਗੁਰੂ ਨਾਨਕ ਦੀ, ਸਰਸਾ ਵਾਲੇ ਬਾਬੇ ਦੀ, ਪਰ ਇਹ ਬੋਲਦੀ ਨਹੀਂ। ਇਹਦੇ ਤੇ ਲੋਕ ਠੱਗੀਆਂ ਮਾਰਦੇ ਆ। ਹੇਰਾ ਫੇਰੀ ਇਹਦੇ ਵਿੱਚ ਕਰਕੇ ਤੋਰਤੀ। ਤੁਸੀਂ ਤੜਕੇ ਬਾਬੇ ਗੁਰੂ ਨਾਨਕ ਦੀ ਫੋਟੋ ਜਾ ਕੇ ਦੇਖਿਓ, ਉਹਦੇ ਹੱਥ ਵਿੱਚ ਮਾਲਾ, ਗਲ ਵਿੱਚ ਮਾਲਾ, ਪੱਗ ਤੇ ਮਾਲਾ, ਪਰ ਇਹ ਪੈਂਟਾਂ ਲੋਕਾਂ ਨੇ ਪਾਈ ਆ। ਬਾਬੇ ਗੁਰੂ ਨਾਨਕ ਦੀ ਫੋਟੋ ਹੋਰ ਸੋਹਣੀ ਲੱਗੀ, ਪਰ ਬਾਬਾ ਗੁਰੂ ਨਾਨਕ ਤਾਂ ਕਹਿੰਦਾ, ਭਾਈ ਜਿਹਦੇ ਕੋਲੇ ਮਾਲਾ, ਮੱਥੇ ਤੇ ਤਿਲਕ ਲੱਗਿਆ, ਇਹ ਪਖੰਡੀ ਲੋਕ ਆ, ਇਹਨਾਂ ਤੋਂ ਬਚੋ। ਉਹ ਜਿਹੀ ਮਾਲਾ ਇੱਕ ਮੇਰੇ ਕੋਲੇ ਵੀ ਆ। ਇਹ ਮਾਲਾ ਮੈਂ 20 ਰੁਪਏ ਦੀ ਮੁੱਲ ਲੈਤੀ ਆ। ਇਹ ਮਾਲਾ ਪਊਆ ਪੀ ਕੇ ਤੇਜ਼ ਚੱਲਦੀ ਆ। ਅੱਛਾ, ਇਹਦੇ ਵਿੱਚ ਰੀਬਨ ਕੱਢ ਲਓ, ਉੱਥੇ ਖੜ੍ਹ ਜਾਓ। ਲਓ ਜੀ, ਇਹ ਸਾਰੇ ਨਿਕਲ ਕੇ ਖਾਲੀ ਹੋ ਗਿਆ।
ਸਾਰੇ ਨਿਕਲ ਗਏ।
ਹੁਣ ਕੱਲੇ ਕੱਲੇ ਗਿਣ ਕੇ ਮੈਨੂੰ ਫੇਰ ਫੜਾ ਦੇ।
ਤਿੰਨ।
ਇਹ ਕਹਿੰਦਾ ਜੁੜ ਗਏ। ਇਹ ਕਿਵੇਂ ਜੁੜ ਗਏ, ਹੁਣ ਆਪਾਂ ਸਿੱਖ ਲਓ। ਇਹ ਰੀਬਨ ਮੈਂ ਘਰੋਂ ਸਿਉਂ ਕੇ ਲੈ ਕੇ ਆਇਆ। ਇਹ ਜੋਗੀ ਬਾਬੇ ਨੂੰ ਨਹੀਂ ਸਿਉਂਤੇ, ਕੋਈ ਫੋਟੋ ਨੂੰ ਨਹੀਂ ਸਿਉਂਤੇ। ਇਹ ਮੈਂ ਘਰੋਂ ਸਿਉਂ ਕੇ ਲੈ ਕੇ ਆਇਆ। ਇਹਨੂੰ ਕੋਈ ਬੰਦਾ ਖੋਲ੍ਹ ਨਹੀਂ ਸਕਦਾ ਜਿੱਥੋਂ ਤੱਕ ਦੁਨੀਆ ਵਸਦੀ ਆ। ਇਹ ਜਿਹੜੇ ਭਾਈ ਨੇ ਪਹਿਲਾਂ ਰੀਬਨ ਕਹਿਰੇ ਕੱਢੇ ਸੀ, ਇਹ ਉਹ ਨਹੀਂ ਹੈਗੇ ਭਰਾਵੋ, ਇਹ ਹੋਰ ਆ, ਉਹਨਾਂ ਵਰਗੇ ਆ। ਉਹ ਤਾਂ ਇਹਦੇ ਵਿੱਚ ਪਏ ਨੇ। ਫਿਰ ਭਾਈ ਦੀਂਹਦੇ ਕਿਉਂ ਨਹੀਂ? ਇਹ ਝੋਲੇ ਵਿੱਚ ਭਰਾਵੋ ਦੋ ਪੜਦੇ, ਦੋ ਰੱਖਣੇ ਆ। ਆਹ ਤਾਰ ਆ, ਤਾਰ ਦੇਖ ਲਓ। ਜੇ ਤੁਹਾਨੂੰ ਤਾਰ ਦੀਂਹਦੀ ਫੇਰ ਤੁਸੀਂ ਸਿਆਣੇ ਹੋ ਗਏ। ਇਹਦੀ ਸੁੱਚ ਆ ਇਹ, ਜਿਵੇਂ ਲਾਈਟ ਬੰਦ ਕਰ ਦਈਏ। ਇਹ ਸੁੱਚ ਚਲਾਕ ਲੋਕਾਂ ਦੇ ਹੱਥ ਥੱਲੇ ਆ। ਸੁੱਚ ਨੂੰ ਹੱਥ ਨਾਲ ਐਂ ਮਰੋੜ ਦਿਓ, ਰੱਖਣਾ ਖੁੱਲ੍ਹ ਜੂ, ਬੱਚਾ ਦੂਜੇ ਪਾਸੇ ਹੱਥ ਪਾ ਲੂ। ਇਹਦੇ ਵਿੱਚ ਨੇ ਦੋ ਮੂੰਹ। ਆਹ ਦੇਖੋ, ਆਹ ਦੇਖੋ, ਪਹਿਲਾਂ ਵਾਲੇ ਆ ਪਏ ਨੇ। ਜਾਦੂਗਰ ਕੋਲ ਵਿੱਚ ਮਦਾਰੀ ਕੋਲ ਇੱਕ ਰੁਮਾਲ ਆ ਗਈ। ਕੀ ਹੈ? ਰੁਮਾਲ। ਇਹ ਨਿਕਲੀ ਬਾਹਰ। ਆ ਕਰਕੇ ਜਦੋਂ ਆਪਾਂ ਰੁਮਾਲ ਨੂੰ ਢਿੱਲਾ ਛੱਡਤਾ, ਵਾਹ। ਹੁਣ ਮੇਰੇ ਮਗਰ ਕੋਈ ਬੰਦਾ ਨਹੀਂ। ਧਰਤੀ ਸੱਪ ਨੂੰ ਰਾਹ ਨਹੀਂ ਦਿੰਦੀ ਵੀ ਤੂੰ ਇੱਥੇ ਲੁਕ ਜਾ। ਸੱਪ ਖੱਡ ਨਹੀਂ ਪੱਟ ਸਕਦਾ, ਇਹ ਪੱਟੀ ਪਟਾਈ ਤੇ ਕਬਜ਼ਾ ਕਰਦਾ। ਸੱਪ ਦੇ ਹੁੰਦੀ ਆ ਭਰਾਵੋ ਬਰੀਕ ਹੱਡੀ, ਸੱਪ ਨੇ ਕੇਰਾਂ, ਕੰਧ ਦੇ ਵਿੱਚ ਦੀ ਮੂੰਹ ਟਪਾਉਣਾ ਔਖੇ ਸੌਖੇ ਨਹੀਂ। ਜਦੋਂ ਮੂੰਹ ਟੱਪ ਗਿਆ, ਦੂਜੇ ਪਾਸੇ ਗਵਾਂਢੀ ਦੇ ਪਾਰ ਟੱਪ ਜੂ। ਜੇ ਸੱਪ ਕਿਤੇ ਲੰਮਾ ਪਿਆ ਹੋਵੇ, ਉਹਦੇ ਮਗਰ ਖੜ੍ਹ ਕੇ ਖੜਕਾ ਕਰ ਦਿਓ, ਫਿਰ ਸੱਪ ਮੂੰਹ ਨੂੰ ਤੁਰ ਪੂਗਾ, ਉਹਦੇ ਬਾਅਦ ਪਿੱਛੇ ਨਹੀਂ ਮੁੜਦਾ। ਸੱਪ ਦੇ ਕੋਲੇ ਖੜ੍ਹ ਕੇ ਬੋਲ ਮਾਰ ਦਿਓ, "ਓ ਚਾਚਾ ਸੱਪ।" ਸੱਪ ਨੂੰ ਸੁਣਦਾ ਨਹੀਂ, ਇਹਦੇ ਕੰਨ ਨਹੀਂ। ਤੇ ਆਪਾਂ ਕੀ ਕਹਿੰਦੇ ਹੁੰਦੇ ਆ? "ਓ ਚਾਚਾ।"
ਸੱਪ ਉੱਥੇ ਹੀ ਬੈਠਾ ਹੋਊ। ਹੁਣ ਮੇਰੇ ਮਗਰ ਕੋਈ ਬੰਦਾ ਨਹੀਂ, ਜੋਗੀ ਬਾਬੇ ਨੇ ਇੱਥੋਂ ਨਬਜ਼ ਘੁੱਟ ਕੇ ਡੰਡਾ ਹੱਥ ਦੇ ਨਾਲ ਰੋਕਤਾ। ਆ ਦੇਖੋ, ਜਿਵੇਂ ਮੈਂ ਰੋਕਤਾ, ਉਹ ਜਿਵੇਂ ਮੈਂ ਰੋਕਤਾ, ਉਂਗਲ ਲੱਗੀ। ਜੇ ਮੈਂ ਤੁਹਾਨੂੰ ਨਾ ਦੱਸਦਾ, ਫਿਰ ਤੁਸੀਂ ਘਰੇ ਜਾ ਕੇ ਕਿਵੇਂ ਕਰਦੇ? ਐਂ ਡਿੱਗਦਾ। ਇਹ ਐਂ ਕਿਉਂ ਡਿੱਗਦਾ? ਕਿਉਂਕਿ ਭਰਾਵੋ, ਧਰਤੀ ਹਰ ਇੱਕ ਚੀਜ਼ ਨੂੰ ਥੱਲੇ ਖਿੱਚਦੀ ਆ। ਤੇ ਇਹਦਾ ਕਾਰਨ ਰੁਮਾਲ ਉਰੇ ਆ ਗਈ, ਆ ਪੱਤੀ ਆ, ਪੱਤੀ ਨੂੰ ਤਾਂ ਚੱਕ ਕੇ ਗੇੜੇ ਦੇ ਲਓ ਤੇ ਰੁਮਾਲ ਨੇੜੇ ਲੱਗ ਗਈ। ਹੋਰ ਨੇੜੇ ਲਾ ਲਓ, ਬਾਟ ਲੰਮੀ ਪਈ ਆ। ਲੈ ਹੋਰ ਨੇੜੇ ਲੱਗ ਗਈ। ਹੁਣ ਇਹਦਾ ਲੌਕ ਲੱਗ ਗਿਆ, ਇਹਦੇ ਸਿਰ ਤੇ ਖੜ ਗਈ। ਸਾਰਾ ਸਮਾਨ ਮੇਰੇ ਕੋਲੇ ਸੀ, ਤੁਸੀਂ ਮੇਰੀ ਤਲਾਸ਼ੀ ਲੈਤੀ। ਜਾਦੂਗਰ ਕਹਿੰਦਾ, ਗਿਰ ਗਈ ਬਸ, ਐਂ ਕਰਕੇ ਲੌਕ ਖੁੱਲ ਗਿਆ। ਹਾਈ। ਇੱਕ ਕੋਈ ਪੰਡਤ ਨਹੀਂ ਮਾੜੇ ਹੁੰਦੇ। ਮਤੀ ਦਾਸ ਪੰਡਤ ਸੀ, ਚੰਦਰ ਸ਼ੇਖਰ ਆਜ਼ਾਦ ਪੰਡਤ ਸੀ, ਲਾਲਾ ਲਾਜਪਤ ਰਾਏ ਬਾਣੀਆ ਸੀ, ਜਿਹੜਾ ਭਗਤ ਸਿੰਘ ਦੀ ਪਾਰਟੀ 'ਚ ਕੰਮ ਕਰਦਾ ਸੀ। ਸਾਡੇ ਪਹਿਲਾਂ ਇੱਕ ਪੰਡਤ ਹੁੰਦਾ ਸੀਗਾ, ਲੋਕ ਉਹਨੂੰ ਪੁੱਛਦੇ, "ਪੰਡਤ ਜੀ, ਕੈ ਵੱਜ ਗਏ?" ਉਦੋਂ ਲੋਕਾਂ ਕੋਲੇ ਘੜੀਆਂ ਤਾਂ ਹੈ ਨਹੀਂ ਸੀਗੀਆਂ। ਉਹ ਤਾਂ ਤਾਂ ਕਹਿੰਦਾ, "ਭਾਈ 12 ਵੱਜ ਗਏ, ਵੱਜਦੇ ਭਾਵੇਂ 10:45 ਹੋਣ।" ਜੇ ਉਹਨੂੰ ਪੁੱਛਦੇ, "ਪੰਡਤ ਜੀ, ਅੱਜ ਕਿੰਨੀ ਤਰੀਕ ਆ?" ਉਹ ਪੰਡਤ ਕੋਲੇ ਰੱਖੀ ਸੀ ਇੱਕ ਬੱਕਰੀ। ਉਹ ਬੱਕਰੀ ਦਾ ਮੀਂਗਣਾ ਚੁੱਕ ਕੇ ਨਾ ਰੋਜ਼ ਇੱਕ ਕੁੱਜੇ ਵਿੱਚ ਪਾ ਲਿਆ ਕਰੇ, ਉਹ ਮੀਂਗਣਾ ਗਿਣ ਲਿਆ ਕਰੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਵੀ ਅੱਜ ਸੱਤ ਮੀਂਗਣਾ ਨੇ। ਅੱਜ ਕਹਿੰਦਾ ਭਾਈ 7 ਤਰੀਕ ਆ, ਚਲੋ ਅਗਲਾ ਸੱਤ ਵਾਲਾ ਕੰਮ ਕਰ ਲੈਂਦਾ ਸੀਗਾ। ਉਹ ਪਾਣੀ ਦੀ ਵਾਰੀ ਦਾ ਪੈ ਗਿਆ ਕਿਸੇ ਦਾ ਰੌਲਾ। ਉਹ ਕਹਿੰਦੇ ਸਾਡੀ ਵਾਰੀ ਆ, ਉਹ ਕਹਿੰਦੇ ਸਾਡੀ ਵਾਰੀ ਆ। ਬੁੜੀ ਕਹਿੰਦੀ, "ਲੜੋ ਨਾ, ਮੈਂ ਪੰਡਤ ਨੂੰ ਪੁੱਛ ਕੇ ਆਉਂਦੀ ਅੱਜ ਕਿੰਨੀ ਤਰੀਕ ਆ, ਅੱਜ ਕਿਹਦੀ ਵਾਰੀ ਆ।" ਉਹਨੂੰ ਜਾ ਕੇ ਕਹਿੰਦੀ, "ਪੰਡਤ ਜੀ, ਅੱਜ ਕਿੰਨੀ ਤਰੀਕ ਆ, ਦੱਸਿਓ ਨਾ ਭਲਾ।" ਉਹ ਜਿਹੜੀ ਪੰਡਤ ਕੋਲੇ ਰੱਖੀ ਸੀ ਬੱਕਰੀ, ਉਹਦੇ ਕੋਲੇ ਕੁੱਜਾ ਰੱਖਿਆ ਪਿਆ ਸੀ, ਉਹ ਕੁੱਜਾ ਚੱਕਣੋਂ ਭੁੱਲ ਗਿਆ। ਬੱਕਰੀ ਨੇ ਕਰਤੇ ਮੀਂਗਣਾ ਤੇ ਕੁੱਜਾ ਭਰ ਗਿਆ। ਉਹ ਮੀਂਗਣਾ ਗਿਣ ਲਿਆ ਕਰੇ, ਫੇਰ ਪਾ ਲਿਆ ਕਰੇ, ਫੇਰ ਕੱਢ ਲਿਆ ਕਰੇ, ਫੇਰ ਪਾ ਲਿਆ ਕਰੇ। ਉਹ ਬੁੜੀ ਕਹਿੰਦੀ, "ਪੰਡਤ ਜੀ, ਮੈਨੂੰ ਛੇਤੀ ਦੱਸੋ ਕਿੰਨੀ ਤਰੀਕ ਆ, ਮੈਂ ਛੇਤੀ ਘਰੇ ਜਾਣਾ, ਸਾਡੇ ਘਰੇ ਕੁਛ ਰਿਸ਼ਤੇਦਾਰ ਆ ਬੈਠੇ ਆ।" ਉਹਨੂੰ ਕਹਿੰਦਾ ਵੀ ਅੱਜ ਤਾਂ 95 ਤਰੀਕ ਆ। ਉਹ ਬੁੜੀ ਘਰੇ ਜਾ ਕੇ ਕਹਿੰਦੀ, "ਅੱਜ ਤਾਂ 95 ਤਰੀਕ ਆ।" ਇੱਕ ਬੰਦਾ ਪੜ੍ਹਿਆ ਲਿਖਿਆ ਸੀ, ਕਹਿੰਦਾ, "ਭਾਈ 95 ਤਰੀਕ ਨਹੀਂ ਹੁੰਦੀ, 30, 31 ਤੋਂ ਕੋਈ ਮਹੀਨਾ ਵੀ ਨਹੀਂ ਹੁੰਦਾ, ਤੈਨੂੰ ਕਿਹਨੇ ਕਹਿਤਾ?" ਕਹਿੰਦੀ, "ਭਾਈ ਤਾਂ ਪੰਡਤ ਲੋਕਾਂ ਨੂੰ ਪੁੱਛਦੇ ਆ।" ਕਹਿੰਦਾ, "ਫਿਰ ਭਾਈ ਉਹਨੇ ਤੈਨੂੰ ਝੇੜ ਕਰਤੀ।" ਕਹਿੰਦੀ, "ਫਿਰ ਮੈਂ ਹੁਣੇ ਜਾਨੀ ਆ।" ਉਹਨੂੰ ਜਾ ਕੇ ਕਹਿੰਦੀ, "ਪੰਡਤ ਜੀ, ਮੈਂ ਤੁਹਾਡੀ ਚਾਚੀ ਲੱਗਦੀ ਆ, ਤੁਸੀਂ ਮੈਨੂੰ ਝੇੜ ਕਰਦੇ ਹੋ, 95 ਤਰੀਕ ਦੱਸਦੇ ਹੋ, 30 ਤੋਂ ਵੱਧ ਕੋਈ ਮਹੀਨਾ ਵੀ ਨਹੀਂ ਹੁੰਦਾ।" ਉਹ ਪੰਡਤ ਕਹਿੰਦਾ, "ਚਾਚੀ, ਮੈਂ ਤੈਨੂੰ ਘਰ ਦੀ ਕਰਕੇ 95 ਦੱਸਤਾ, ਤਰੀਕ ਤਾਂ," ਕਹਿੰਦਾ, 175 ਤੋਂ ਟੱਪੀ ਪਈ ਆ। ਇਹਦੇ ਚਾਰ ਭਾਗ ਹੁੰਦੇ ਆ। ਦਿਨੇ ਸੂਰਜ ਚਾਨਣ ਕਰਦਾ ਭਰਾ ਨੂੰ ਤਾਂ ਦੀਂਹਦਾ ਗਾ। ਜਦੋਂ ਸੂਰਜ ਡੁੱਬ ਜੇ, ਉਦੋਂ ਬਾਅਦ ਹਨੇਰਾ ਹੋ ਜੂ। ਸੂਰਜ ਕਹਿੰਦਾ, ਉਦੋਂ ਬਾਅਦ ਜ਼ਿੰਮੇਵਾਰ ਕੌਣ? ਦੀਵਾ ਕਹਿੰਦਾ, ਮੈਂ। ਜਿੱਥੇ ਹਨੇਰਾ ਹੋਵੇ, ਉੱਥੇ ਚਾਨਣ ਕਰ ਦਿਓ, ਹਨੇਰਾ ਚਾਨਣ ਤੋਂ ਡਰਦਾ ਗਾ।
ਜਦੋਂ ਮੈਂ ਤੁਹਾਨੂੰ ਖੇਡਾਂ ਕਰਕੇ ਨਾਲ ਦੀ ਨਾਲ ਦੱਸਦਾ ਨਾ, ਦੱਸਣ ਦਾ ਮੈਨੂੰ ਭਰਾਵੋ ਸ਼ੌਂਕ ਬਹੁਤ ਆ, ਦੱਸਣ ਦਾ ਮੇਰਾ ਖੂਨ ਵੱਧ ਜਾਂਦਾ, ਕਿਉਂਕਿ ਮਰਨਾ ਸੱਚ ਆ। ਜਿਹੜੇ ਬੰਦੇ ਨੂੰ ਪਤਾ ਮਰਨਾ ਯਾਦ ਰੱਖੇ, ਫਿਰ ਉਹ ਬੰਦਾ ਚੰਗੇ ਕੰਮ ਕਰਦਾ ਵੀ ਲੋਕ ਮੈਨੂੰ ਮਰੇ ਹੋਏ ਤੋਂ ਬਾਅਦ ਯਾਦ ਕਰਨ। ਕਈਆਂ ਦੇ ਮਨ ਵਿੱਚ ਇਹ ਰਹਿੰਦਾ ਵੀ ਆਪਾਂ ਤਾਂ ਮਰਦੇ ਨਹੀਂ, ਆਪਾਂ ਤਾਂ ਲੋਕਾਂ ਦੇ ਭੋਗ ਤੇ ਜਾਇਆ ਕਰਾਂਗੇ। ਤੇ ਹੁਣ ਬਾਈ ਜੇ ਤੁਸੀਂ ਕਿਤੇ ਭੋਗ ਤੇ, ਅਖੰਡ ਪਾਠ, ਗੁਰਦੁਆਰੇ, ਡੇਰੇ, ਮੰਦਿਰ ਵਿੱਚ ਜਾਂਦੇ ਹੋ, ਤੁਹਾਡੇ ਜੋੜੇ, ਚੱਪਲਾਂ, ਬੂਟ ਚੱਕੇ ਜਾਂਦੇ ਆ? ਬੋਲੋ।
ਹਾਂਜੀ।
ਅੱਜ ਤੋਂ ਬਾਅਦ ਭਰਾਵੋ ਤੁਹਾਡੇ ਕਿਸੇ ਦੇ ਜੋੜੇ ਵੀ ਨਹੀਂ ਚੱਕੇ ਜਾਂਦੇ, ਕਿਉਂਕਿ ਮੇਰੇ ਤਾਂ ਜੋੜੇ ਕਦੇ ਚੱਕੇ ਨਹੀਂ ਗਏ। ਤੁਸੀਂ ਜੋੜੇ ਮੇਰੇ ਵਾਂਗੂ ਲਾਇਆ ਕਰੋ, ਇੱਕ ਜੋੜਾ ਇੱਥੇ, ਇੱਕ ਗਾਹਾਂ ਜਾ ਕੇ। ਇਹ ਮੋਮਬੱਤੀ ਬੁਝ ਗਈ। ਦਿਲ ਦੀਆਂ ਗੱਲਾਂ ਦੇਖਣਾ ਨਾ ਭੁੱਲਣਾ। ਇਹ ਟੀਵੀ ਦੇ ਵਿੱਚ ਇੱਕ ਕਲਾਕਾਰ ਕਹਿੰਦਾ ਸੀ, ਕਹਿੰਦਾ ਮੈਂ ਕੱਲ੍ਹ ਨੂੰ ਆਊਂਗਾ। ਮੈਂ ਕਿਹਾ ਚੰਗਾ ਜੀ, ਦੇਖ ਲਾਂਗੇ। ਮੈਂ ਕੱਲਾ ਕੱਲਾ ਬੈਠਾ ਮਾਰੀ ਗਿਆ। ਉਹ ਦੂਜੇ ਦਿਨ ਕਲਾਕਾਰ ਕਹਿ ਰਿਹਾ ਸੀ ਦਿਲ ਦੀਆਂ ਗੱਲਾਂ ਦੇ ਵਿੱਚ, ਕਹਿੰਦਾ ਮੇਰੇ ਸਾਰੇ ਗੀਤ ਵਧੀਆ ਹੁੰਦੇ ਆ, ਪਰਿਵਾਰ 'ਚ ਬਹਿ ਕੇ ਸੁਣਨ ਵਾਲੇ ਆ, ਕਹਿੰਦਾ ਮੈਂ ਕੋਈ ਗੀਤ ਮਾੜਾ ਨਹੀਂ ਗਾਉਂਦਾ। ਮੈਂ ਕਿਹਾ ਠੀਕ ਆ ਜੀ। ਤੇ ਉਹਦੇ ਬਾਅਦ ਉਹਨੇ ਗੀਤ ਪਤਾ ਕਿਹੜਾ ਗਾਇਆ ਸੀ ਬਾਅਦ ਦੇ ਵਿੱਚ ਹੀ? ਕਹਿੰਦਾ ਸਾਬਣ ਨਾਲ ਨਾ ਮਲ ਕੇ ਨਹਾਇਆ ਕਰਨੀ, ਪਾਣੀ ਦੀ ਦਾਰੂ ਬਣ ਜੂਗੀ। ਓਏ ਮੈਂ ਕਿਹਾ ਕੰਜਰ ਦਾ ਪੁੱਤਾ, ਜੇ ਦਾਰੂ ਬਣ ਜੂਗੀ ਨਾ, ਮੈਂ ਕਿਹਾ ਮੈਂ ਮੇਰੀ ਬਹੂ ਨੂੰ ਸਾਰਾ ਡੱਗ 'ਚ ਸਿੱਟੀ ਰੱਖਾਂ। ਮੋਮਬੱਤੀ ਬੁਝ ਗਈ। ਜਾਦੂਗਰ ਕਹਿੰਦਾ ਵਾਹ। ਇਹ ਛਤਰੀ ਇਹਦੇ ਵਿੱਚ ਪਹਿਲਾਂ ਲੁਕੋਈ ਆ, ਦੀਂਹਦੀ ਕਿਉਂ ਨਹੀਂ, ਕਿੱਥੇ ਆ? ਇਹਦਾ ਲੌਕ ਤੋੜਤਾ, ਇਹ ਇੱਕੋ ਲਾਤੀ ਬਾਹਰ ਨੂੰ ਭੱਜਦੀ ਆ। ਇਹਦਾ ਲੌਕ ਕਿੱਥੇ ਆ ਹੁਣ ਬਾਈ? ਆ ਤਾਰ ਆ ਭਰਾਵੋ, ਤਾਰ ਦਾ ਵਾਢਾ ਕਿੱਡਾ ਵੱਡਾ, ਇਹਦਾ ਮੂੰਹ ਆਏਂ ਆ, ਇਧਰਲੇ ਪਾਸੇ ਲੌਕ ਲੱਗ ਗਿਆ, ਇੱਧਰ ਖੁੱਲ ਗਿਆ। ਹੁਣ ਤਾਰ ਸਿੱਧੀ ਹੋ ਗਈ, ਹੁਣ ਥੱਲੇ ਖਿੱਚ ਲਓ। ਲਓ ਬਈ, ਮੋਮਬੱਤੀ ਤਾਂ ਏਡੀ ਕੁ। ਆਹ ਲੋਹੇ ਦੀ ਪੈਪ ਆ, ਇਹਨੂੰ ਮੈਂ 2 ਹਫ਼ਤੇ ਤੋਂ ਕਰਦਾ ਚਿੱਟਾ ਰੰਗ, ਇੱਥੇ ਬਣ ਗਿਆ ਰਖਣਾ। ਆਹ ਇਹਦਾ ਪਰਦਾ, ਇਹ ਉਹ ਪਰਦਾ ਭਰਾਵੋ, ਜਿਹੜਾ ਬਾਬਾ ਗੁਰੂ ਨਾਨਕ ਆਪਾਂ ਨੂੰ ਕੱਪੜਾ ਤਨ ਢੱਕਣ ਵਾਸਤੇ ਦੇ ਕੇ ਗਿਆ। ਬਾਹਲੇ ਲੋਕ ਅਜੇ ਵੀ ਗੱਲਾਂ ਕਰੀ ਜਾਂਦੇ ਆ ਪਿੰਡਾਂ 'ਚ, ਸਾਡੇ ਬਾਬੇ ਡੇਰੇ ਵਾਲੇ ਕਹਿੰਦੇ ਕੱਪੜਾ ਨਹੀਂ ਪਾਉਂਦੇ, ਇਹ ਐਈਂ ਰਹਿੰਦੇ ਆ। ਐਂ ਕੋਈ ਰਹਿੰਦੇ, ਡੰਡੇ ਦੀ ਲੋੜ ਆ। ਡੰਡਾ ਪੀਰਾ ਵਿਗੜੇ ਤਿਗੜਿਆਂ ਦਾ। ਇਹ ਛਤਰੀ ਸਿੱਧੀ ਆ। ਇਹ ਸਿਆਣੇ ਲੋਕ ਭਾਈ ਕੁਛ ਇਹ ਵੀ ਕਹਿੰਦੇ ਨੇ, ਕਹਿੰਦੇ ਭਾਈ ਮਾੜੀ ਸੰਗਤ ਨਾਲੋਂ ਕੱਲਾ ਬੰਦਾ ਚੰਗਾ, ਮਾੜੇ ਬੰਦੇ ਦਾ ਸਾਥ ਨਹੀਂ ਕਰਨਾ ਚਾਹੀਦਾ। ਚੱਲ ਬਸ ਚੰਗਾ ਜੀ, ਆ ਜਾ ਭਾਈ। ਉੱਥੇ ਖੜ ਜਾ। ਜਦ ਮੈਂ ਨੋਟ ਮੈਂ ਕਿਹਾ ਫੜਾ ਦੂੰ।
ਮੈਂ ਸਾਈਕਲ ਤੇ ਜਾਣਾ, ਸਕੂਲਾਂ ਵਿੱਚ ਕੰਮ ਦਿੰਨਾ। ਮੈਂ ਜਿੱਧਰ ਨੂੰ ਕੇਰਾਂ ਨਿਕਲ ਜਾਂ, ਮੇਰਾ ਕੰਮ ਉਧਰ ਮਹੀਨਾ ਮਹੀਨਾ ਤੁਰੂ। ਗਾਹਾਂ ਦੀ ਗਾਹਾਂ ਮਾਸਟਰ ਭੇਜ ਦਿੰਦਾ, ਹੈਲੋ ਦਰਸ਼ਨ, ਉਹ ਮੈਂ ਤੇਰੇ ਕੋਲ ਇੱਕ ਬੰਦਾ ਭੇਜਦਾ ਖੇਡਣ ਵਾਲਾ, ਸਾਡੇ ਕੋਲੇ ਚਾਹ ਪੀਂਦੇ ਨੇ, ਅੱਧੀ ਛੁੱਟੀ ਵੇਲੇ ਟਾਈਮ ਦੇ। ਠੀਕ ਆ, ਭੇਜ ਦੇ। ਤੂੰ ਫਲਾਣੇ ਪਿੰਡ ਵਗ ਜੀਂ, ਉੱਥੇ ਦਰਸ਼ਨ ਮਾਸਟਰ ਸੈਂਚ ਤੇਰਾ ਕੰਮ ਕਰਾ ਦੂ। ਮੈਂ ਕਿਹਾ ਚੰਗਾ ਜੀ। ਕੇਰਾਂ ਮਾਸਟਰ ਨੇ ਭਰਾ ਮੈਨੂੰ ਭੁੱਚੋ ਮੰਡੀ ਕਨੀ ਭੇਜਤਾ। ਉਧਰ ਗੋਰੇ ਚੱਕ ਦਾ ਪਿੰਡ ਆ, ਕਈ ਚੱਕ ਪਿੰਡ ਪੈਂਦੇ ਆ। ਉਹ ਮੈਂ ਪਿੰਡ ਕਿਤੇ ਸੁਣੇ ਨਹੀਂ, ਇਧਰ ਪਿੰਡ ਮੈਂ ਪੁੱਛ ਪੁੱਛ ਕੇ ਆਇਆ। ਜਦੋਂ ਮੈਂ ਭੁੱਚੋ ਮੰਡੀ ਜਾ ਕੇ ਬੱਸ ਅੱਡੇ ਕੋਲੇ ਖੜ ਗਿਆ, ਇੱਕ ਬੁੜੀ ਜਿਹੀ ਆ ਕੇ ਮੈਨੂੰ ਬੋਲਦੀ ਆ, ਕਾਕਾ, ਬੱਸ ਚੱਕੀ ਜਾਊ? ਮੈਂ ਕਿਹਾ ਸਿਰ ਲਾ ਕੇ ਦੇਖ ਲੈ। ਉਹ ਮੈਨੂੰ ਪਿੰਡ ਪੁੱਛਦੀ ਸੀ। ਲਓ ਜੀ, ਰੁਮਾਲ, ਬੱਚੇ ਦੇਖੋ ਰੁਮਾਲ, ਰੁਮਾਲ ਪੈ ਗਈ ਮੁੱਠੀ ਵਿੱਚ। ਲਓ ਜੀ, ਮੁੱਠੀ। ਬੱਚੇ ਰੁਮਾਲ ਦੀਂਹਦੀ ਕਿ ਦੀਂਹਦੀ ਨਹੀਂ? ਦੀਂਹਦੀ ਆ। ਜਾਦੂਗਰ ਜਾਣ ਕੇ ਪੁੱਛਦਾ, ਬੱਚੇ ਕਹਿੰਦੇ ਦੀਂਹਦੀ ਆ। ਦੁਬਾਰੇ ਪਾ ਲਓ ਬਈ, ਦੁਬਾਰੇ ਪੈ ਗਈ। ਹੁਣ ਬਈ, ਇੱਥੇ। ਆਏ, ਆਏ। ਨੋਟ ਮੰਗ ਰਿਹਾ 100 ਦਾ, ਇੱਥੇ ਲਾਇਆ, ਇਹਨੂੰ ਐਂ ਕੀਤਾ ਬੱਚਿਓ, ਐਂ ਕਰਕੇ ਜਾਦੂਗਰ ਕੁਛ ਹੁਣ ਡੈਕ ਕਰਦੇ ਬਾਅਦ ਇਹ ਨੋਟ ਨੂੰ ਖੁਰਚੋ ਐਂ, ਜਦੋਂ ਖੁਰਚਾਂਗੇ, ਆਏ। ਇਹ ਕਿਵੇਂ ਬਣ ਗਿਆ ਬਈ? ਹੁਣ ਇਹ ਸਿੱਖ ਲਓ, ਇਹਦਾ ਕਾਰਨ ਕਿੱਥੇ ਆਪਾਂ ਦੇਖੀਏ। ਹੁਣ ਮੇਰੇ ਹੱਥ ਕਨੀ ਨਿਗਾਹ ਰੱਖਿਓ। ਇਹ ਪਲਾਸਟਿਕ ਦਾ ਅੰਗੂਠਾ ਭਰਾਵੋ, ਇਹ ਜੋਗੀ ਬਾਬੇ ਦੇ ਇੱਥੇ ਚੜ੍ਹਾਏ ਹੁੰਦੇ ਆ, ਉਹ ਸਾਨੂੰ ਦੱਸਦੇ ਨਹੀਂ। ਜਿਹੜਾ ਬੰਦਾ ਗੁਣ ਲੁਕੋਵੇ ਉਹ ਧੋਖੇਬਾਜ਼ ਹੁੰਦਾ, ਗੁਣ ਨਹੀਂ ਲੁਕਾਉਣੀ ਚਾਹੀਦੀ। ਫਿਰ ਉਹਨੇ ਕਿਵੇਂ ਕੀਤਾ ਬਈ? ਮੁੱਠੀ ਵਿੱਚ ਪੈ ਗਈ। ਦਰਸ਼ਕ ਲੋਕ ਦੇਖ ਰਹੇ ਨੇ, ਜਾਦੂਗਰ ਇਹਨੂੰ ਅੰਗੂਠੇ ਨਾਲ ਅੰਦਰ ਧੱਕ ਰਿਹਾ ਹੈਗਾ। ਉਹਨੇ ਤਾਂ ਐਂ ਕਰਕੇ ਪੈਪ ਵਿੱਚ ਛੱਡਤਾ, ਪੈਪ ਵਿੱਚ ਛੱਡਤਾ, ਕਹਿੰਦਾ ਰੁਮਾਲ ਦੁਬਾਰੇ ਪਾਉਣਾ। ਹੁਣ ਰੁਮਾਲ ਪੈਪ ਦੇ ਵਿੱਚ ਪੈਣਾ ਸ਼ੁਰੂ ਹੋ ਗਿਆ। ਲਓ ਬਈ, ਇੱਥੇ ਸਪੋਰਟ ਮਿਲ ਗਈ, ਵਾਹ ਏ। ਇੱਥੇ ਆ ਗਿਆ ਅੰਗੂਠਾ। ਕਹਿੰਦੇ ਇੱਕ ਨੋਟ ਲੈ ਕੇ ਆਓ ਬਈ। ਨੋਟ ਇੱਥੇ ਲਾ ਲਿਆ, ਐਂ ਕੀਤਾ। ਹੁਣ ਦਰਸ਼ਕ ਲੋਕ ਦੇਖ ਰਹੇ ਨੇ, ਜਾਦੂਗਰ ਰੁਮਾਲ ਨੋਟ ਚੋਂ ਕੱਢ ਰਿਹਾ ਬਈ। ਹੁਣ ਉਹ ਤੁਹਾਨੂੰ ਦੱਸਣਾ ਨਹੀਂ ਚਾਹੁੰਦਾ, ਉਹਨੇ ਕਰਕੇ ਰੁਮਾਲ ਤੇ ਅੰਗੂਠਾ ਉਹਦੀ ਪੈਂਟ ਕੋਟ ਦੀ ਜੇਬ 'ਚ ਪਾ ਲਿਆ। ਮੈਲਾ ਰਾਹ ਹੁੰਦਾ ਜਿਹੜਾ ਸਮੇਂ ਦੇ ਆਧਾਰ 'ਚ ਬੋਲੇ, ਜਿਹੜਾ ਬੰਦਾ ਬਾਹਲਾ ਬੋਲੇ ਉਹਨੂੰ ਬੁਲਾਰਾ ਨਹੀਂ ਕਹਿੰਦੇ, ਠੀਕ ਆ? ਤੇ ਜਿਹੜਾ ਮੈਂ ਖੇਡਾਂ ਦਿਖਾਉਣਾ ਬੱਚੇ ਭਰਾ, ਮੈਂ ਸਕੂਲਾਂ 'ਚ ਦਿਖਾ ਦਿੰਦਾ। ਬੱਚੇ ਮੈਨੂੰ ਪਾਈਆ ਪਾਈਆ ਆਟਾ ਪਾਉਂਦੇ ਆ, ਆਟਾ ਮੇਰੇ ਕੋਲ 15-20 ਕਿਲੋ ਹੋ ਜੂ, ਹੱਟ ਤੇ ਵੇਚ ਕੇ। ਕੋਈ ਮੈਂ ਨਸ਼ਾ ਨਹੀਂ ਕਰਦਾ ਕਿਸੇ ਪ੍ਰਕਾਰ ਦਾ। ਮੇਰਾ ਸਰੀਰ ਡਾਕਟਰ ਨੂੰ ਦਾਨ ਕੀਤਾ, ਕਾਪੀ ਪੈਨ ਲੈ ਕੇ ਮੈਂ ਬੱਚਿਆਂ ਨੂੰ ਸਕੂਲਾਂ 'ਚ ਵੰਡ ਦੇਣਾ ਭਰਾਵੋ। ਬਾਕੀ ਦੋ ਵਿਆਹ ਨੇ, ਤਿੰਨ ਮੇਰੇ ਗੁੱਡੀਆਂ ਨੇ, ਇੱਕ ਮੇਰਾ ਰੁਜ਼ਗਾਰ ਆ, ਚੰਗਾ। ਤੇ ਹੁਣ ਮੈਂ ਇੱਕ ਗੇੜਾ ਦੇ ਦੇਣਾ, ਜਿਹਨੇ ਕੋਈ 2-4 ਰੁਪਏ ਦੇਣਾ ਨਾ, ਉਹ ਮੈਨੂੰ ਦੇ ਦੇ, ਚੰਗਾ ਬਈ।